ਠੀਕ ਆ, ਕਹਿੰਦੀ ਜੇ ਭੱਟੀ ਕੇ ਬੱਸ ਵਾਲੇ ਇਕੱਠੇ ਹੋ ਗਏ ਨਾ, ਤੁਹਾਨੂੰ ਦੱਸ ਦਵਾਂਗੇ। ਮੈਂ ਕਿਹਾ ਤੁਸੀਂ ਇਕੱਠੇ ਹੋ ਜਾਓ, ਮਾਰ ਦਿਓ ਸਾਨੂੰ। ਮੈਂ ਕਿਹਾ ਮਾਰ ਦਿਓ ਸਾਨੂੰ, ਅਸੀਂ ਚੂੜੇ ਆ ਤਾਂ ਕਰਕੇ ਤੁਹਾਨੂੰ ਕਹਿੰਦੇ ਤੁਸੀਂ ਸਾਡੀ ਜਾਤੀ ਖਿਲਾਫ
ਕਿਉਂਕਿ ਉਹਨਾਂ ਦਾ ਮੈਂ ਪ੍ਰਧਾਨ ਆ, ਉਹਨਾਂ ਦਾ ਰੋਸ ਹੈ ਜੇ ਕੋਈ ਸਮੱਸਿਆ ਆਉਂਦੀ ਮੇਰੇ ਤੇ ਕਰਨਾ ਬਣਦਾ, ਪਰ ਜੇ ਕਹਿਣ ਇਕੱਠੇ ਹੋ ਕੇ ਅਸੀਂ ਗੁਰਨਾਮ ਦੀ ਪੱਗ ਲਾਹੁਣ ਗਈਆਂ ਸੀ, ਇਹ ਤਾਂ ਫਿਰ ਮਾੜੀ ਗੱਲ
ਨਹੀਂ ਚਲੋ ਪੱਗ ਤਾਂ
ਸਾਨੂੰ ਪਤਾ ਕਿੱਦਾਂ
ਜੇ ਆਪਾਂ ਹੁਣ ਕੰਮ ਨਹੀਂ ਕਰਨਾ ਤਾਂ ਕਿਹਨੇ ਕਰਨਾ? ਆਪਾਂ ਰਲ ਕੇ ਹੀ ਕਰਨਾ ਵਾ, ਹਨਾ?
ਅਸੀਂ ਬਾਈ ਨੂੰ ਕਹੀ ਜਾਂਦੇ, ਭੈਣ ਜੀ ਚੁੱਪ ਰਹੋ, ਭੈਣ ਜੀ ਚੁੱਪ ਰਹੋ, ਇੰਨੀ ਗੱਲ
ਚੱਲ ਮੋਗਲੀ, ਪਤਾ ਕੀ ਗੱਲ ਆ, ਚਲੋ ਹੁਣ ਇੰਨੀ ਆਪਾਂ
ਮੈਂ ਤਾਂ ਤੁਹਾਡੇ ਉਦੋਂ ਵੀ ਮਿੰਨਤਾਂ ਕਰਦਾ ਹਟਿਆ। ਜਾਓ ਜਾਓ।
ਮੈਂ ਤਾਂ।
ਹਾਂਜੀ ਭਾਜੀ, ਇਹ ਧਰਨਾ ਲਾਇਆ ਸੀ ਤੁਸੀਂ ਇੱਥੇ ਇਕੱਠੇ ਹੋ ਕੇ, ਤੇ ਮਾਮਲਾ ਤਾਂ ਤੁਸੀਂ ਦੱਸ ਚੁੱਕੇ ਪਹਿਲਾਂ ਜੋ ਵੀ ਸੀਗਾ, ਤੇ ਕੀ ਨਿਬੜੀ ਹੈ ਜੀ ਹੁਣ?
ਨਹੀਂ, ਧਰਨਾ ਅਸੀਂ ਨਹੀਂ ਸੀ ਲਾਇਆ। ਧਰਨਾ ਅਸਲ 'ਚ ਸਾਡੀ ਨਾ ਜਿਹੜੀ ਕੌਂਸਲ ਦੀ ਲੇਬਰ ਆ, ਇਹਨਾਂ ਨੂੰ ਸਵੇਰੇ ਇੱਥੇ ਇਹ ਘਰ ਦੀ ਬੀਬੀ ਨੇ ਜਾਤੀ ਸੂਚਕ ਸ਼ਬਦ ਬੋਲ ਦਿੱਤੇ ਸੀਗੇ।
ਹੂੰ ਹੂੰ
ਤਾਂ ਇਹਨਾਂ ਨੇ ਮੈਨੂੰ ਫੋਨ ਵਗੈਰਾ ਕੀਤਾ ਸੀ, ਇਹਨੇ ਫਿਰ ਰਿਪੋਰਟ ਵੀ ਕੀਤੀ ਸੀਗੀ ਤੇ ਇਹ ਦਰੀ ਵਿਛਾ ਕੇ ਬੈਠੀ, ਤਾਂ ਮੇਰਾ ਘਰ ਤਾਂ ਸਾਹਮਣੇ ਹੀ ਆ।
ਹੂੰ ਹੂੰ।
ਮੈਂ ਜਦੋਂ ਗੱਡੀ ਲੈ ਕੇ ਆ, ਮੇਰੀ ਆ ਗੱਡੀ ਖੜੀ ਆ, ਮੂਹਰੇ ਲੱਗਾ ਸੀ, ਤਾਂ ਫਿਰ ਜਦੋਂ ਗੱਲ ਸੁਣ ਕੇ ਮੈਂ ਵੀ ਇਹਨਾਂ ਦੇ ਨਾਲ ਬੈਠਿਆ।
ਹੂੰ ਹੂੰ।
ਤੇ ਇਹ ਗੱਲ ਜਿੰਨਾ ਚਿਰ ਤਸਦੀਕ ਨਹੀਂ ਹੋਈ ਵੀ ਵਾਕਿਆ ਹੀ ਉਹਨੇ ਸ਼ਬਦ ਗਲਤ ਬੋਲੇ ਆ, ਉਹਨਾਂ ਦੇ ਘਰ ਦੇ ਕੈਮਰਾ ਚੈੱਕ ਕੀਤਾ ਪੁਲਿਸ ਨੇ ਆਣ ਕੇ, ਉਸ DVR ਦੇ ਵਿੱਚ ਵੀ ਉਹ ਗੱਲ ਆਈ ਆ ਵੀ ਉਹਨੇ ਇਹਨਾਂ ਨੂੰ ਚੂੜੇ ਚਮਾਰ ਬੋਲਿਆ ਹੈ।
ਹੂੰ ਹੂੰ
ਜਦੋਂ ਉਹ ਗੱਲ ਪ੍ਰੂਫ ਹੋ ਗਈ ਆ, DVR police ਨੇ ਕਸਟਡੀ 'ਚ ਲੈ ਲਿਆ ਆ, ਪ੍ਰੂਫ ਹੋ ਗਈ ਆ, ਤੇ ਫਿਰ ਸਾਡੇ ਪੱਤੀ ਦੇ ਸਿਆਣੇ ਬੰਦੇ ਸੀ ਪੰਜ ਸੱਤ, ਲੁੱਗੀ ਭਾਜੀ ਸੀਗਾ, ਸੋਨੀ ਸੀਗਾ, ਅੰਗਰੇਜ਼ ਮੁੰਡਾ ਜੀ, ਸਾਰੇ ਮੇਰੇ ਕੋਈ ਛੋਟੇ ਭਰਾ ਨੇ, ਕੋਈ ਵੱਡੇ ਭਰਾ ਨੇ। ਇਹਨਾਂ ਨੇ ਫਿਰ ਸਾਰਿਆਂ ਨੇ ਕਿਹਾ ਵੀ ਮਹੱਲੇਦਾਰੀ ਆ, ਵੀ ਆਪਾਂ ਪੁਲਿਸ ਕੇਸ ਵੱਲ ਨਾ ਚੱਲੀਏ, ਵੀ ਉਹ ਗਲਤੀ ਮੰਨਣ ਨੂੰ ਤਿਆਰ ਆ।
ਹੂੰ ਹੂੰ
ਇਹ ਵੈਸੇ ਸਵੇਰ ਦੇ ਕਹਿੰਦੇ ਸੀ ਗਲਤੀ ਮੰਨ ਲਈ ਆ, ਗੱਲ 5-7 ਮਿੰਟਾਂ 'ਚ ਰਫਾ ਦਫਾ।
ਹੂੰ ਹੂੰ ਹੂੰ।
ਉਸ ਵੇਲੇ ਉਹਦੀ ਜਾਤ ਦਾ ਜਿਹੜਾ ਕੀਲਾ ਉਹਦੀ ਧੌਣ ਜ਼ਿਆਦਾ ਅੜਿਆ ਸੀ। ਹੁਣ ਜਦੋਂ ਪ੍ਰੂਫ ਹੋ ਗਿਆ ਆ ਤਾਂ ਹੁਣ ਉਹ ਕੁੜੀ ਨੇ ਮਾਫੀ ਮੰਗ ਲਈ। ਉਹ ਵੀ ਸਾਡੀ ਧੀਆਂ ਵਰਗੀ ਆ, ਪਤਾ ਨਹੀਂ ਉਹਦੀ ਕਿਹੜੀ ਮਾਨਸਿਕਤਾ ਸੀ, ਉਹਨੇ ਸਵੇਰੇ ਇਦਾਂ ਦੇ ਸ਼ਬਦ ਬੋਲ ਦਿੱਤੇ। ਤੇ ਹੁਣ ਉਹਨੇ ਮਾਫੀ ਮੰਗ ਲਈ ਆ, ਤੇ ਨਾਲ ਇਹਨਾਂ ਨੇ ਇਹ ਕਿਹਾ ਸੀਗਾ ਵੀ ਇਹ ਮੰਦਿਰ ਸ੍ਰੀ ਗੁਰੂ ਰਵਿਦਾਸ ਜੀ ਤੇ ਭਗਵਾਨ ਵਾਲਮੀਕ ਜੀ 15 ਦਿਨ ਨੂੰ ਮੱਥਾ ਟੇਕੂਗੀ। ਕਹਿੰਦੀ ਕੋਈ ਮੈਨੂੰ ਕੋਈ ਨਹੀਂ ਹੈਗਾ, ਮੈਂ ਗੁਰਦੁਆਰੇ ਵੀ ਟੇਕ ਲੂੰਗੀ, ਉੱਥੇ ਵੀ ਟੇਕ ਲੂੰਗੀ। ਤੇ ਇਹ ਗੱਲ ਜਿਹੜੀ ਆ ਫਿਰ ਹੁਣ ਇਸ ਕਰਕੇ ਅੱਜ ਦੀਵਾਲੀ ਦਾ ਦਿਨ ਆ, ਸਾਰੇ ਆਪੋ ਆਪਣੇ ਖੁਸ਼ੀਆਂ ਦੇ ਮਲਾਰਾਂ 'ਚ, ਫਿਰ ਨਾ ਸ਼ਾਮ ਇੱਥੇ ਦਰੀ ਵਿਛਾ ਕੇ ਬੈਠਣਾ ਪਿਆ। ਤੇ ਫਿਰ ਇਹਨਾਂ ਨੇ ਵੀ ਵੱਡਾ ਦਿਲ ਦਿਖਾਇਆ, ਉਹ ਜਿਹੜੀਆਂ ਸਾਡੀਆਂ ਕੁੜੀਆਂ ਨੂੰ ਬੋਲਿਆ ਸੀਗਾ, ਉਹਨੇ ਵੀ ਕਿਹਾ ਵੀ ਜੇ ਮਾਫੀ ਮੰਗ ਲਈ ਆ ਤੇ ਠੀਕ ਹੈ, ਅਸੀਂ ਗੱਲ ਨੂੰ ਰਫਾ ਦਫਾ ਕਰ ਦਿੰਦੇ। ਹੁਣ ਜੇ ਉਹ 15 ਦਿਨ ਸੇਵਾ ਕਰਦੀ ਆ ਤੇ ਗੱਲ ਰਫਾ ਦਫਾ ਹੋ ਜੂਗੀ। ਵੈਸੇ ਪ੍ਰੂਫ ਜਿਹੜੇ ਨੇ ਪੁਲਿਸ ਦੀ ਕਸਟਡੀ 'ਚ ਹੈਗੇ ਆ, ਤੇ ਉਹ ਲਿਖਤੀ ਵੀ ਉਹ ਦੇ ਰਹੇ ਨੇ, ਇਸ ਕਰਕੇ ਗੱਲ ਫਿਰ ਨਿਬੇੜ ਦਿੱਤੀ।
ਪ੍ਰਧਾਨ ਜੀ, ਅਕਸਰ ਆਪਾਂ ਦੇਖਦੇ ਰਹਿੰਦੇ ਆ, ਵੱਖ-ਵੱਖ ਥਾਵਾਂ ਤੇ ਇਹੋ ਜਿਹੇ ਮਸਲੇ ਉੱਠਦੇ ਰਹਿੰਦੇ ਆ। ਕੀ ਮੈਸੇਜ ਦੇਣਾ ਚਾਹੁੰਦੇ ਆ ਆਮ ਪਬਲਿਕ ਨੂੰ ਤਾਂ ਜੋ ਭਵਿੱਖ ਵਿੱਚ ਇਦਾਂ ਦੀਆਂ ਘਟਨਾਵਾਂ ਨਾ ਵਾਪਰਨ?
ਮੈਂ ਤਾਂ ਇਹ ਸੋਚਦਾ ਜੀ ਵੀ ਹੁਣ ਜਿਵੇਂ ਕੋਈ ਸਾਡੇ ਵਰਗਾ ਹੋਵੇ, ਕੋਈ ਹੋਰ ਸਾਡਾ ਭਾਈ ਜਿਹੜਾ ਕੋਈ ਗੁਰਸਿੱਖ ਨਹੀਂ ਹੈਗਾ, ਉਹ 100 ਗਲਤੀਆਂ ਹੋ ਜਾਣ ਤਾਂ ਉਹਨੂੰ ਕਿਤੇ ਮਾਫ ਕੀਤੀਆਂ ਜਾ ਸਕਦੀਆਂ ਵੀ ਇਹਨੇ ਤਾਂ ਹਜੇ ਗੁਰੂ ਦਾ ਲੜ ਨਹੀਂ ਫੜਿਆ।
ਹੂੰ ਹੂੰ
ਮੈਂ ਹੈਰਾਨ ਆ ਵੀ ਜਿਨ੍ਹਾਂ ਬੰਦਿਆਂ ਨੇ ਗੁਰੂ ਦਾ ਲੜ ਵੀ ਫੜਿਆ ਆ, ਅੰਮ੍ਰਿਤਪਾਨ ਵੀ ਕੀਤਾ ਆ, ਸਵੇਰੇ ਸ਼ਾਮ ਗੁਰਦੁਆਰੇ ਜਾ ਕੇ ਵੀ ਉਹ ਗੁਰੂ ਦੇ ਸਾਹਮਣੇ ਸਿਰ ਝੁਕਾਉਂਦੇ ਨੇ, ਉੱਥੇ ਵੀ ਤਾਂ ਉਹਨਾਂ ਮਹਾਂਪੁਰਸ਼ਾਂ ਦੀਆਂ ਬਾਣੀਆਂ ਜਿੱਥੇ ਸਿਰ ਝੁਕਾਉਂਦੇ ਨੇ।
ਹੂੰ ਹੂੰ
ਜੇ ਅੰਮ੍ਰਿਤ ਛਕ ਕੇ ਵੀ ਜਾਤ ਪਾਤ ਦਾ ਐਡਾ ਕੀਲਾ ਧੌਣ ਚੜਿਆ ਤਾਂ ਮੈਨੂੰ ਲੱਗਦਾ ਨਹੀਂ ਫਿਰ ਸਾਰੇ ਹੀ ਬਹੁਤ ਉਹ ਗੁਰੂ ਨਾਨਕ ਦੇਵ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਦੀ ਮਹਾਰਾਜ ਦੀ ਸਿੱਖਿਆ ਤੋਂ ਬੜੇ ਦੂਰ ਬੈਠੇ ਆ। ਫਿਰ ਸਿਰਫ ਅਸੀਂ ਇਹ ਪਹਿਰਾਵਾ ਆ ਜਿਹੜਾ ਬਦਲਿਆ, ਉਹੀ ਬਦਲਿਆ ਆ। ਤਾਂ ਅਸੀਂ ਲੋਕਾਂ ਨੂੰ ਦਿਖਾਉਣ ਲਈ ਅੰਮ੍ਰਿਤ ਛਕਿਆ, ਜਿਹੜਾ ਅੰਮ੍ਰਿਤ ਦਾ ਰਸ ਸਾਡੇ ਅੰਦਰ ਜਾਣਾ ਚਾਹੀਦਾ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਖੰਡੇ ਬਾਟੇ ਦੀ ਪੌਲ ਦਾ, ਉਹ ਸਾਡੇ ਅੰਦਰ ਨਹੀਂ ਗਿਆ। ਜੇਕਰ ਜਾਤ ਪਾਤ ਦਾ ਐਡਾ ਘਮੰਡ ਹਜੇ ਵੀ ਸਾਡੇ ਹੈਗਾ ਜਾਂ ਅਸੀਂ ਲੋਕਾਂ ਨੂੰ ਚੂਹੜੇ ਚਮਾਰ ਦੱਸਦੇ ਹਾਂ ਜਾਂ ਕਈ ਹੋਰ ਸ਼ਬਦਾਂ ਨਾਲ ਬੋਲਦੇ ਹਾਂ, ਇਹ ਪਤਾ ਨਹੀਂ ਇਹੋ ਜਿਹੀ ਮਾਨਸਿਕਤਾ ਕਿੰਨਾ ਕੁ ਚਿਰ ਸਾਡੇ ਸਮਾਜ ਦਾ ਘਾਣ ਕਰੂਗੀ। ਨਹੀਂ ਚਾਹੀਦਾ, ਸਾਰੇ ਰਲ ਮਿਲ ਕੇ ਰਹਿਣ ਵਾਲੇ ਆ। ਇਦਾਂ ਦਾ ਜਿਹੜਾ ਪਾੜਾ ਆ ਸਾਨੂੰ ਵਧਾਉਣਾ ਨਹੀਂ ਚਾਹੀਦਾ। ਅੱਜ ਕੱਲ੍ਹ ਕਿਸੇ ਦਾ ਕੋਈ ਫਰਕ ਨਹੀਂ ਹੈਗਾ, ਸਾਰੇ ਆਪਣੇ ਘਰ ਚੰਗੀ ਰੋਟੀ ਖਾਂਦੇ ਨੇ ਤੇ ਜੇ ਕੋਈ ਨਹੀਂ ਵੀ ਖਾਂਦਾ ਤਾਂ ਕਿਸੇ ਨੂੰ ਕੋਈ ਦੇਣ ਨਹੀਂ ਜਾਂਦਾ। ਪਰ ਜਾਤਾਂ ਨੌਲਣੀਆਂ, ਜਾਤਾਂ ਪਰਖਣੀਆਂ, ਇਹ ਮਾੜਾ ਰੁਝਾਨ ਆ, ਨਹੀਂ ਹੋਣਾ ਚਾਹੀਦਾ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ।